ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sifat bir vlogs ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਟੌਪਿਕ ਜਿਹੜਾ ਉਹ ਆਪਣਾ ਬਹੁਤ ਇੰਪੋਰਟੈਂਟ ਟੌਪਿਕ ਹੈ, ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਕਿਉਂਕਿ ਜਦੋਂ ਬੰਦਾ ਕਮਾਈ ਕਰਦਾ ਹੈ ਤਾਂ ਮਿਹਨਤ ਨਾਲ ਕਮਾਈ ਜਿਹੜੀ ਕੀਤੀ ਹੁੰਦੀ ਹੈ ਰਕਮ, ਉਹ ਬੜੀ ਯੂਜ਼ਫੁਲ ਹੁੰਦੀ ਹੈ ਜਦੋਂ ਆਪਾਂ ਕਿਸੇ ਚੰਗੇ ਕੰਮ ਤੇ ਲਾਈਏ। ਆਪਾਂ ਮੰਨ ਲਓ ਉਹ ਪੈਸਿਆਂ ਦੇ ਨਾਲ ਕਾਰ ਖਰੀਦਣੀ ਹੈ ਤਾਂ second hand car, used car ਜਿਹਨੂੰ ਕਹਿੰਦੇ ਆਪਾਂ, ਜੇ ਮਾਰਕੀਟ 'ਚ ਜਾਂਦੇ ਹਾਂ ਤਾਂ ਕਈ ਤਰ੍ਹਾਂ ਦੇ ਡੀਲਰ ਮਿਲਦੇ ਨੇ ਜਿਹੜੇ ਆਪਾਂ ਨੂੰ ਬਹਿਗਲ ਬਹਿਲਾ ਕੇ, ਫੁਸਲਾ ਕੇ, ਗਲਤ ਜਿਹੜੀ ਜਾਣਕਾਰੀ ਦੇ ਕੇ ਗਲਤ ਗੱਡੀ ਚੁਕਵਾ ਦਿੰਦੇ ਨੇ। ਤਾਂ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਆਪਣੀ ਜਿਹੜੀ ਹਾਰਡ ਅਰਨ ਮਨੀ ਹੈ, ਉਹਦੇ ਨਾਲ ਆਪਾਂ ਕਿਵੇਂ ਵਧੀਆ ਕਾਰ ਜਿਹੜੀ ਹੈ ਚੂਜ਼ ਕਰ ਸਕਦੇ ਹਾਂ? ਕਿਉਂਕਿ ਨਵੀਂ ਕਾਰ ਦੇ ਜਿਹੜੀ ਹਰ ਇੱਕ ਦੇ ਜਿਹੜਾ ਉਹ ਨਹੀਂ ਉਹਦੇ ਚ ਆਉਂਦੀ, ਪਰ ਜੇ ਸੈਕਿੰਡ ਹੈਂਡ ਕਾਰ ਲੈਣੀ ਹੈ ਤਾਂ ਉਹਦੇ ਵਾਸਤੇ ਸਾਨੂੰ ਕੁਝ ਗੱਲਾਂ ਜਿਹੜੀਆਂ ਉਹ ਧਿਆਨ 'ਚ ਰੱਖਣੀਆਂ ਪੈਣਗੀਆਂ। ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਆਪਾਂ ਧਿਆਨ 'ਚ ਰੱਖਣੀਆਂ ਨੇ ਜਦੋਂ ਅਸੀਂ ਕਾਰ ਖਰੀਦਣ ਜਾਣਾ, ਚਾਹੇ ਉਹ ਡੀਲਰ ਕੋਲ ਹੋਵੇ, ਚਾਹੇ ਉਹ ਕਿਸੇ ਏਜੰਸੀ 'ਚ ਸੈਕਿੰਡ ਹੈਂਡ ਜਿਹੜੀ ਉਹ ਵੇਚਦੇ ਨੇ ਉੱਥੇ ਹੋਵੇ? ਤਾਂ ਉਹ ਆਪਾਂ ਗੱਲਾਂ ਨੂੰ ਧਿਆਨ 'ਚ ਰੱਖਣਾ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਬਣੇ ਰਹੋ। ਤਾਂ ਤੁਹਾਨੂੰ ਦੱਸਦੇ ਹਾਂ ਅੱਜ ਪਹਿਲੀ ਗੱਲ ਜਿਹੜੀ ਆਪਾਂ ਸਭ ਤੋਂ ਜ਼ਰੂਰੀ, ਜਦੋਂ ਆਪਾਂ ਕਾਰ ਖਰੀਦਣ ਜਾਣਾ ਤਾਂ ਪਹਿਲਾ ਬੰਦਾ ਕੀ ਦੇਖਦਾ ਹੈ? ਕਾਰ ਦੀ ਓਵਰਆਲ ਲੁੱਕ, ਵੀ ਕਾਰ ਦੇ ਬਾਹਰੀ ਜਿਹੜਾ ਪਾਰਟਸ ਨੇ ਉਹ ਠੀਕ ਨੇ, ਸਕ੍ਰੈਚਸ ਵਗੈਰਾ ਤਾਂ ਨਹੀਂ ਹੈ, ਜਾਂ ਕੋਈ ਮੇਜਰ ਡੈਂਟ ਜਿਹੜਾ ਦਿਖ ਰਿਹਾ ਉਹ ਤਾਂ ਨਹੀਂ ਹੈ ਕੋਈ। ਸੋ ਆਪਾਂ ਕਾਰ ਦਾ ਓਵਰਆਲ ਰਾਊਂਡ ਜਿਹੜਾ ਉਹ ਪਹਿਲਾਂ ਲਗਾਉਣਾ ਹੈ। ਜੇ ਆਪਾਂ ਨੂੰ ਉਹ ਠੀਕ ਲੱਗਦਾ ਹੈ, ਫਿਰ ਦੂਜਾ ਪੁਆਇੰਟ ਤੁਸੀਂ ਯਾਦ ਰੱਖਣਾ ਹੈ ਵੀ ਆਪਾਂ ਮੀਟਰ ਰੀਡਿੰਗ ਜ਼ਰੂਰ ਦੇਖਣੀ ਹੈ। ਕਈ ਵਾਰੀ ਕੀ ਕਹਿੰਦੇ ਨੇ ਜਿਹੜੇ ਡੀਲਰ ਨੇ, ਉਹ ਗੱਲ ਕਰਦੇ ਨੇ ਵੀ ਕਾਰ ਜਿਹੜੀ ਉਹ ਵੀਹ ਹਜ਼ਾਰ ਚੱਲੀ ਹੈ ਜੀ, ਪੱਚੀ ਹਜ਼ਾਰ ਚੱਲੀ ਹੈ, ਚੱਲੀ ਹੁੰਦੀ ਹੈ ਡੇਢ ਡੇਢ ਲੱਖ। ਤਾਂ ਉਹ ਮੀਟਰ ਟੈਂਪਰਿੰਗ ਜਿਹੜੀ ਹੈ ਅੱਜ ਕੱਲ੍ਹ ਇੱਕ ਆਮ ਜਿਹੜੀ ਉਹ ਹੋ ਚੁੱਕੀ ਹੈ, ਕਿਉਂਕਿ ਚਾਹੇ ਉਹ ਡਿਜੀਟਲ ਮੀਟਰ ਹੋਵੇ, ਚਾਹੇ ਉਹ ਜਿਹੜਾ ਹੈ ਦੂਜਾ ਸਿੰਪਲ ਮੀਟਰ ਹੋਵੇ, ਤਾਂ ਉਹਨੂੰ ਪਿੱਛੇ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਸੋ ਆਪਾਂ ਇਹਦੇ ਤੋਂ ਕਿਵੇਂ ਬਚ ਸਕਦੇ ਆ ਜਿਹੜਾ ਮੀਟਰ ਦੀ ਹੈ? ਉਹ ਕੀ ਕਰਨਾ ਆਪਾਂ ਆਪਾਂ ਕੰਪਨੀ ਦੇ ਵਿੱਚੋਂ, ਜਿਸ ਕੰਪਨੀ ਦੀ ਉਹ ਕਾਰ ਹੈ, ਕਿਤੇ ਤਾਂ ਸਰਵਿਸ ਹੋਣ ਗਈ ਹੋਣੀ, ਲਾਸਟ ਸਰਵਿਸ ਕਿੰਨੇ ਤੇ ਹੋਈ ਆਪਾਂ ਨੂੰ ਪਤਾ ਲੱਗ ਜੂਗਾ। ਉਹ ਆਪਾਂ ਉਸ ਦਾ ਰਿਕਾਰਡ ਜਿਹੜਾ ਉਹ ਕੰਪਨੀ ਚੋਂ ਕਢਾਉਣਾ। ਮੰਨ ਲਓ ਮਹਿੰਦਰਾ ਦੀ ਕਾਰ ਹੈ ਤਾਂ ਆਪਾਂ ਮਹਿੰਦਰਾ ਦੀ ਏਜੰਸੀ ਦੇ ਵਿੱਚ ਪਟਿਆਲੇ ਉਹ ਕਾਰ ਦਾ ਨੰਬਰ ਦੇ ਕੇ, ਚੈਸੀ ਨੰਬਰ, ਇੰਜਨ ਨੰਬਰ, ਤਾਂ ਉਹ ਸਾਰਾ ਉਹਦਾ ਰਿਕਾਰਡ ਨਿਕਲ ਆਊਗਾ। ਹੁਣ ਮੰਨ ਲਓ ਲਾਸਟ ਸਰਵਿਸ ਦੇ ਵਿੱਚ ਉਹ ਚਾਲੀ ਹਜ਼ਾਰ ਤੇ ਸਰਵਿਸ ਹੋਈ ਹੈ ਤੇ ਡੀਲਰ ਕਹਿੰਦਾ ਪੱਚੀ ਹਜ਼ਾਰ ਚੱਲੀ ਹੈ, ਤਾਂ ਉੱਥੇ ਜਿਹੜੀ ਆ ਉਹ ਗੱਲ ਆਪਾਂ ਨੂੰ ਸਾਹਮਣੇ ਆ ਜਾਊਗੀ ਵੀ ਡੀਲਰ ਜਾਂ ਕੋਈ ਜਿਸ ਤੋਂ ਤੁਸੀਂ ਗੱਡੀ ਲੈ ਰਹੇ ਹੋ, ਉਹ ਵਿਅਕਤੀ ਜਿਹੜਾ ਉਹ ਝੂਠ ਬੋਲ ਰਿਹਾ। ਸੋ ਇਹ ਗੱਲ ਦਾ ਬਹੁਤ ਧਿਆਨ ਰੱਖਣਾ ਹੈ, ਆਪਾਂ ਕੰਪਨੀ ਦੇ ਵਿੱਚੋਂ ਰਿਕਾਰਡ ਜਿਹੜਾ ਜ਼ਰੂਰ ਕਢਾਉਣਾ। ਹੁਣ ਕੰਪਨੀ ਦੇ ਵਿੱਚੋਂ ਰਿਕਾਰਡ ਕਢਾਉਣ ਨਾਲ ਇੱਕ ਹੋਰ ਬੈਨੀਫਿਟ ਇਹ ਹੋਊਗਾ, ਆਪਾਂ ਨੂੰ ਇਹ ਪਤਾ ਲੱਗੂਗਾ ਵੀ ਗੱਡੀ ਜਿਹੜੀ ਹੈ ਉਹ ਐਕਸੀਡੈਂਟਲ, ਵੀ ਐਕਸੀਡੈਂਟ ਤਾਂ ਨਹੀਂ ਹੋਇਆ ਕੋਈ ਗੱਡੀ ਦਾ। ਜੇ ਐਕਸੀਡੈਂਟ ਹੋਇਆ ਹੋਊਗਾ ਤਾਂ ਉਹ ਜਿਹੜਾ ਹੈ ਉਹਦੇ ਵਿੱਚ ਸਾਰੇ ਪਾਰਟਸ ਜਿਹੜੇ ਕਵਰ ਹੋਏ ਹੋਣਗੇ, ਉਹ ਕੰਪਨੀ ਦੇ ਵਿੱਚ ਰਿਕਾਰਡ ਦੇ ਵਿੱਚ ਬੋਲੂਗਾ ਵੀ ਇਹਦੇ ਵਿੱਚ ਕੀ ਕੀ ਜਿਹੜਾ ਉਹ ਪਿਆ ਸੀ।
ਚਲੋ ਜੇ ਕੰਪਨੀ ਦੇ ਵਿੱਚੋਂ ਬੰਦੇ ਨੇ ਨਹੀਂ ਠੀਕ ਕਰਾਈ, ਤਾਂ ਤੀਜੀ ਗੱਲ ਇੰਸ਼ੋਰੈਂਸ ਕੰਪਨੀ ਤੋਂ ਸਾਨੂੰ ਪਤਾ ਲੱਗ ਜੂਗਾ ਵੀ ਇਹਨੇ ਕੋਈ ਕਲੇਮ ਜਿਹੜਾ ਉਹ ਗੱਡੀ ਦਾ ਐਕਸੀਡੈਂਟਲ ਦਾ ਲਿਆ ਕਿ ਨਹੀਂ ਲਿਆ। ਸੋ ਤੀਜੀ ਗੱਲ ਆਪਾਂ ਧਿਆਨ 'ਚ ਰੱਖਣੀ ਹੈ ਐਕਸੀਡੈਂਟਲ ਦਾ, ਜਿਹੜਾ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਐਕਸੀਡੈਂਟਲ ਬਾਰੇ ਵੀ ਪਤਾ ਕਰਾਉਣਾ ਹੈ ਵੀ ਗੱਡੀ ਜਿਹੜੀ ਹੈ ਉਹ ਐਕਸੀਡੈਂਟਲ ਨਾ ਹੋਵੇ। ਦੇਖੋ, ਬੰਪਰ ਅੱਗੇ ਪਿੱਛੇ ਇਹ ਤਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੇ ਆਪਾਂ ਜਾਂਦੇ ਹਾਂ, ਚੱਲਦੇ ਨੇ ਤਾਂ ਲੱਗ ਵੀ ਸਕਦੇ ਨੇ, ਪੇਂਟ ਵੀ ਹੋ ਸਕਦੇ ਨੇ, ਪੇਂਟ ਦੀ ਕੋਈ ਐਡੀ ਵੱਡੀ ਗੱਲ ਨਹੀਂ। ਜੇ ਐਕਸੀਡੈਂਟਲ ਮੰਨ ਲਓ ਕੋਈ ਆਪਾਂ ਖਿੜਕੀ ਪੇਂਟ ਹੈ, ਬਾਕੀ ਸਾਰਾ ਕੁਝ ਠੀਕ ਹੈ, ਤਾਂ ਹੋ ਸਕਦਾ ਕੋਈ ਵੱਡੇ ਸਕ੍ਰੈਚ ਕਈ ਵਾਰ ਪਾ ਜਾਂਦੇ ਨੇ, ਕੋਈ ਹੋਰ ਗਲਤ ਚਲਾ ਰਿਹਾ, ਉਹ ਆ ਕੇ ਸਾਈਡ ਤੋਂ ਵੱਜ ਜਾਂਦਾ, ਤਾਂ ਉਹ ਨੋ ਇਸ਼ੂ, ਉਹਦੇ 'ਚ ਕੋਈ ਐਡੀ ਗੱਲ ਨਹੀਂ। ਪਰ ਜੇ ਗੱਡੀ ਮੇਜਰ ਐਕਸੀਡੈਂਟਲ ਹੈ, ਉਹਦੇ ਇੰਜਣ ਤੇ ਕੋਈ ਇੰਪੈਕਟ ਹੋ ਗਿਆ, ਉਹਦੇ ਵਿੱਚ ਕੋਈ ਹੋਰ ਚੀਜ਼ਾਂ ਜਿਹੜੀਆਂ ਖਰਾਬ ਹੋ ਗਈਆਂ, ਕੂਲੈਂਟ ਵਗੈਰਾ ਜਾਂ ਉਹ ਏਸੀ ਦੀ ਜਿਹੜੀ ਉਹ ਟੁੱਟ ਗਿਆ, ਤਾਂ ਉਹ ਉਹ ਜੇ ਮੇਜਰ ਐਕਸੀਡੈਂਟ ਹੈ ਤਾਂ ਉਹ ਗੱਡੀ ਜਿਹੜੀ ਹੈ ਉਹ ਨਹੀਂ ਲੈਣੀ ਚਾਹੀਦੀ। ਐਕਸੀਡੈਂਟਲ ਗੱਡੀ ਹੈ ਜਾਂ ਨਹੀਂ, ਉਸ ਤੋਂ ਬਾਅਦ ਜੇ ਨਹੀਂ ਹੈ ਤਾਂ ਆਪਾਂ ਅਗਲਾ ਸਟੈਪ ਜਿਹੜਾ ਉਹ ਗੱਡੀ ਦੇ ਤੁਸੀਂ ਕਾਗਜ਼ ਜਿਹੜੇ ਨੇ ਉਹ ਜ਼ਰੂਰ ਚੈੱਕ ਕਰਨੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਜਿਹਦੇ ਤੋਂ ਆਪਾਂ ਗੱਡੀ ਲੈ ਰਹੇ ਹਾਂ, ਗੱਡੀ ਲੋਨ ਤੇ ਹੁੰਦੀ ਹੈ, ਕੋਈ ਪੰਜ ਲੱਖ ਦਾ ਲੋਨ, ਚਾਰ ਲੱਖ ਦਾ, ਤਾਂ ਉਹ ਕਾਗਜ਼ ਆਪਾਂ ਪੂਰੇ ਜਿਹੜੇ ਚੈੱਕ ਕਰਨੇ ਨੇ। ਜੇ ਗੱਡੀ ਲੋਨ ਤੇ ਹੈ ਤਾਂ ਆਪਾਂ ਉਹਨਾਂ ਨੂੰ ਕਹਿਣਾ ਵੀ ਸਾਨੂੰ ਐਨ ਓ ਸੀ ਯਾਨੀ ਲੋਨ ਕਲੀਅਰੈਂਸ ਓਬਜੈਕਸ਼ਨ ਜਿਹੜਾ ਸਰਟੀਫਿਕੇਟ ਆਰ ਟੀ ਓ ਤੋਂ ਜਿਹੜਾ ਉਹ ਕਲੀਅਰੈਂਸ ਕਰਾ ਕੇ ਦਊਗਾ, ਤਾਂ ਉਹ ਲੋਨ ਕਲੀਅਰ ਕਰਕੇ ਤੇ ਫਿਰ ਗੱਡੀ ਜਿਹੜੀ ਹੈ ਤੁਹਾਡੇ ਨਾਮ ਤੇ ਹੋਊਗੀ। ਸੋ ਇਹ ਗੱਲ ਜ਼ਰੂਰ ਦੇਖਣੀ ਹੈ। ਉਹ ਕਾਪੀ ਤੇ ਵੀ ਲਿਖਿਆ ਹੁੰਦਾ ਫਾਈਨੈਂਸ ਬਾਏ ਬੈਂਕ ਜਾਂ ਕਿਸੇ ਦੇ ਥਰੂ ਜਿਹੜੀ ਹੁੰਦੀ ਹੈ, ਤਾਂ ਉਹ ਆਪਾਂ ਜ਼ਰੂਰ ਚੈੱਕ ਕਰਨਾ। ਜੇ ਗੱਡੀ ਲੋਨ ਤੇ ਹੈ ਤਾਂ ਉਹਨੂੰ ਕਲੀਅਰ ਕਰਾ ਕੇ ਜਿਹੜਾ ਉਹਦੇ ਨਾਲ ਡੀਲ ਕਰਨੀ ਹੈ ਜਦੋਂ, ਤਾਂ ਉਹਨੂੰ ਕਹਿਣਾ ਵੀ ਕਲੀਅਰ ਕਰਾ ਕੇ ਜਿਹੜਾ ਸਾਨੂੰ ਦੇ। ਇੱਕ ਹੋਰ ਹੁੰਦਾ ਹੈ, ਪੰਜਾਬੀ ਦੇ ਵਿੱਚ ਕਹਿੰਦੇ ਨੇ ਪਲਟਾ ਨੰਬਰ। ਪਲਟਾ ਨੰਬਰ ਕੀ ਹੁੰਦਾ ਮੈਂ ਤੁਹਾਨੂੰ ਦੱਸਦਾ। ਗੱਡੀ ਮੰਨ ਲਓ ਆਪਾਂ ਕਿਸੇ ਹੋਰ ਸਟੇਟ ਤੋਂ ਖਰੀਦੀ, ਮੰਨ ਲਓ ਦਿੱਲੀ ਤੋਂ ਗੱਡੀ ਖਰੀਦ ਲਈ, ਹਰਿਆਣੇ ਤੋਂ ਖਰੀਦ ਲਈ, ਤਾਂ ਉਹ ਨੰਬਰ ਹੁੰਦਾ ਹਰਿਆਣੇ ਦਾ। ਫਿਰ ਇੱਥੇ ਆ ਕੇ ਆਪਾਂ ਕਿਉਂਕਿ ਆਪਾਂ ਹੁਣ ਹੁਣ ਰੂਲ ਬਣ ਚੁੱਕੇ ਨੇ ਵੀ ਆਪਾਂ ਨੰਬਰ ਜਿਹੜਾ ਉਹ ਇੱਥੋਂ ਦਾ ਆਪਣੇ ਜੇ ਪਟਿਆਲੇ ਲੈਂਦੀ ਗੱਡੀ ਤਾਂ ਆਪਾਂ ਆਰ ਟੀ ਓ ਤੋਂ ਇੱਥੇ ਪੈਸੇ ਭਰਾਂਗੇ ਫੀਸ, ਤਾਂ ਉਹ ਨੰਬਰ ਜਿਹੜਾ ਉਹ ਪਟਿਆਲੇ ਦਾ ਮਿਲੂਗਾ, ਤਾਂ ਉਹ ਨੰਬਰ ਨੂੰ ਕਹਿੰਦੇ ਨੇ ਪਲਟਾ ਨੰਬਰ। ਸੋ ਇਹ ਇਹ ਵੀ ਧਿਆਨ ਰੱਖਣਾ ਤੁਸੀਂ, ਕਈ ਵਾਰੀ ਗੱਡੀਆਂ ਬਾਹਰੋਂ ਜਿਹੜੀਆਂ ਆਉਂਦੀਆਂ ਨੇ ਉਹਦੇ ਤੇ ਨੰਬਰ ਜਿਹੜਾ ਦੂਜਾ ਚੱਲਿਆ ਹੁੰਦਾ, ਤਾਂ ਉਹ ਦੋਨੇ ਰਿਕਾਰਡ ਤੁਹਾਨੂੰ ਜਿਹੜੇ ਨੇ ਕਢਵਾਉਣੇ ਪੈਣਗੇ, ਪਹਿਲੇ ਨੰਬਰ ਵਾਲਾ ਵੀ ਤੇ ਦੂਜੇ ਨੰਬਰ ਵਾਲਾ ਵੀ। ਬਾਕੀ ਚੈਸੀ ਨੰਬਰ ਤੇ ਇੰਜਨ ਨੰਬਰ ਜਿਹੜਾ ਉਹ ਸੇਮ ਹੁੰਦਾ, ਉਹ ਉਹਦੇ ਤੋਂ ਹੀ ਸਾਰਾ ਜਿਹੜਾ ਤੁਹਾਨੂੰ ਪਤਾ ਲੱਗ ਜੂਗਾ। ਉਸ ਤੋਂ ਬਾਅਦ ਮੇਜਰ ਗੱਲ ਇੱਕ ਹੋਰ ਜਿਹੜੀ ਆਪਾਂ ਧਿਆਨ 'ਚ ਰੱਖਣੀ ਹੈ ਗੱਡੀ ਲੈਂਦੇ ਸਮੇਂ, ਵੀ ਗੱਡੀ ਜਦੋਂ ਲੈਣੀ ਹੈ ਇੱਕ ਟ੍ਰੇਨਡ ਮਕੈਨਿਕ। ਕਈ ਵਾਰ ਤਾਂ ਆਪਾਂ ਕਹਿੰਦੇ ਹਾਂ ਵੀ ਆਪਾਂ ਏਜੰਸੀ 'ਚ ਗੱਡੀ ਦਿਖਾਣੀ ਹੈ, ਜੇ ਤਾਂ ਮੰਨ ਜਾਂਦੇ ਨੇ ਤਾਂ ਠੀਕ ਹੈ, ਨਹੀਂ ਤੁਹਾਡੇ ਕੋਲ ਟ੍ਰੇਨਡ ਮਕੈਨਿਕ ਜਿਹੜਾ ਤੁਹਾਡਾ ਕੋਈ ਜਾਣਕਾਰ ਹੈ ਜਾਂ ਕੋਈ ਹੈ ਤਾਂ ਉਹਨੂੰ ਜ਼ਰੂਰ ਨਾਲ ਲੈ ਕੇ ਜਾਓ, ਕਿਉਂਕਿ ਅਸੀਂ ਆਮ ਜੇ ਗੱਡੀ ਨੂੰ ਦੇਖਦੇ ਹਾਂ ਆਪਾਂ ਉਸ ਨਿਗਾਹ ਨਾਲ ਦੇਖਦੇ ਹਾਂ, ਜਦੋਂ ਕੋਈ ਮਕੈਨਿਕ ਸਾਡੇ ਨਾਲ ਹੁੰਦਾ ਤਾਂ ਉਹ ਗੱਡੀ ਦੀ ਓਵਰਆਲ ਯਾਨੀ ਉਹਦੀ ਬੋਨਟ ਖੋਲ ਕੇ ਸਾਰਾ ਦੇਖੂਗਾ ਵੀ ਕਿਤੇ ਕੋਈ ਗੱਡੀ ਪਹਿਲਾਂ ਖੁੱਲੀ ਤਾਂ ਨਹੀਂ, ਕੋਈ ਪੇਂਟ ਤਾਂ ਨਹੀਂ, ਕੋਈ ਉਹ ਤਾਂ ਨਹੀਂ, ਉਹਦੀ ਛੱਤ ਠੀਕ ਹੈ, ਹਰ ਇੱਕ ਚੀਜ਼ ਜਿਹੜੀ ਆ ਉਹਦੀ ਇੰਸਪੈਕਸ਼ਨ ਕਰੂਗਾ।
ਚਲੋ ਜੇ ਆਪਾਂ ਮੰਨ ਲਓ ਦਸ ਲੱਖ ਲਾ ਹੀ ਰਹੇ ਹਾਂ, ਅੱਠ ਲੱਖ ਲਾ ਰਹੇ ਹਾਂ, ਤਾਂ ਦੋ ਹਜ਼ਾਰ ਹਜ਼ਾਰ ਦੇਣ ਨਾਲ ਜੇ ਆਪਾਂ ਮਤਲਬ ਕਾਰ ਚੌਵੀ ਜਾਂ ਕਿਤੇ ਹੋਰ ਇੰਸਪੈਕਸ਼ਨ ਤੇ ਵੀ ਗੱਡੀ ਦਿੰਦੇ ਆ, ਤਾਂ ਉਹ ਗੱਡੀ ਦਾ ਪੂਰਾ ਚਿੱਠਾ ਜਿਹੜਾ ਸਾਨੂੰ ਖੋਲ੍ਹ ਕੇ ਦੇ ਦੇਣਗੇ। ਉਹ ਆਪਣੇ ਲੈਵਲ ਤੇ ਇੰਸਪੈਕਸ਼ਨ ਕਰਨਗੇ, ਟਾਇਰ ਕੰਡੀਸ਼ਨ ਤੋਂ ਲੈ ਕੇ ਜਿਹੜੀ ਹੈ ਉਹ ਤੁਹਾਡੇ ਕੋਲ ਗੱਡੀ ਦੀ ਸਾਰੀ ਜਿਹੜੀ ਹੈ ਇੰਸਪੈਕਸ਼ਨ ਕਰਕੇ ਤੁਹਾਨੂੰ ਦੇ ਦੇਣਗੇ ਵੀ ਆਹ ਗੱਡੀ ਦੇ ਵਿੱਚ ਆਹ ਪ੍ਰੋਬਲਮਸ ਨੇ, ਆਹ ਗੱਡੀ ਜਿਹੜੀ ਹੈ ਬਿਲਕੁਲ ਠੀਕ ਹੈ। ਸੋ ਉਹਦੇ ਅਕੋਰਡਿੰਗਲੀ ਫਿਰ ਤੁਹਾਨੂੰ ਜਿਹੜਾ ਉਹ ਰੇਟ ਜਿਹੜਾ ਉਹ ਤੈਅ ਕਰਨਾ ਪਊਗਾ। ਹੁਣ ਮੇਨ ਗੱਲ ਇਹ ਹੈ ਵੀ ਡੀਲਰ ਕਿਵੇਂ ਬੇਵਕੂਫ ਬਣਾਉਂਦੇ ਨੇ, ਉਹਦੇ ਬਾਰੇ ਮੈਂ ਦੱਸਦਾ। ਉਹ ਡੀਲਰ ਕੀ ਕਰਦੇ ਨੇ ਵੀ ਗੱਡੀ ਉਹਨਾਂ ਕੋਲ ਆ ਗਈ, ਉਹਨਾਂ ਨੇ ਆਪਣੇ ਜਿਹੜੀ ਖੜਾਤੀ ਯਾਰਡ ਦੇ ਵਿੱਚ, ਜਦੋਂ ਤੁਸੀਂ ਦੇਖਣਗੇ, ਕਿਉਂਕਿ ਉਹਨਾਂ ਦੇ ਕੋਲ ਕੀ ਹੁੰਦਾ, ਰੋਜ਼ ਲੱਗੇ ਹੁੰਦੇ ਨੇ ਬੰਦੇ ਕੱਪੜੇ ਮਾਰ ਕੇ, ਬਾਹਰੋਂ ਤੁਹਾਨੂੰ ਐਨ ਸਾਫ਼ ਲੱਗੂਗੀ ਗੱਡੀ, ਜਿਹੜੀ ਮਾੜੀ ਮੋਟੀ ਟੱਚਿੰਗ ਹੈ ਉਹ ਕਰਾ ਲੈਂਦੇ ਨੇ। ਮੇਜਰ ਐਕਸੀਡੈਂਟ ਜੇ ਹੁੰਦੀ ਹੈ ਤਾਂ ਉਹ ਉਹਨੂੰ ਵੀ ਛੁਪਾਉਣ ਦੀ ਕੋਸ਼ਿਸ਼ ਕਰਨਗੇ। ਸਾਰੇ ਡੀਲਰ ਨਹੀਂ, ਕੁਝ ਡੀਲਰ ਜਿਹੜੇ ਨੇ ਇੱਦਾਂ ਕਰਦੇ ਨੇ, ਪਰ ਉਹਨਾਂ ਤੋਂ ਬਚਣ ਦੇ ਲਈ ਸਾਨੂੰ ਸਪੈਸ਼ਲ ਜਿਹੜਾ ਧਿਆਨ ਰੱਖਣਾ ਪਊਗਾ, ਕਿਉਂਕਿ ਜੇ ਆਪਾਂ ਆਪਣੀ ਇੰਨੀ ਔਖੀ ਕਮਾਈ ਪੈਸੇ ਨੂੰ ਜੇ ਆਪਾਂ ਇੱਦਾਂ ਲਾ ਦਿੰਦੇ ਹਾਂ, ਤਾਂ ਗੱਡੀ ਜਿਹੜੀ ਹੈ ਜੇ ਗਲਤ ਆ ਗਈ ਤਾਂ ਉਹਦੇ ਤੇ ਫਿਰ ਸਾਨੂੰ ਸਾਰਾ ਪੈਸੇ ਲਾਣੇ ਪੈਣਗੇ, ਹੋਰ ਕਰਨਾ ਪਊਗਾ, ਵੇਚਣ ਵੇਲੇ ਨੁਕਸਾਨ ਹੋਊਗਾ। ਸੋ ਇਹ ਇਹ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ, ਡੀਲਰਾਂ ਦੇ ਕੋਲ ਬੇਵਕੂਫ ਨਹੀਂ ਬਣਨਾ। ਤੇ ਦੂਜੀ ਗੱਲ, ਜੇ ਡੀਲਰ ਕਹਿੰਦਾ ਵੀ ਗੱਡੀ ਮੇਰੀ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਚੱਲੀ ਹੈ, ਤਾਂ ਉਹਦੀ ਗੱਲ ਤੇ ਅੱਖਾਂ ਬੰਦ ਕਰਕੇ ਯਕੀਨ ਵੀ ਨਹੀਂ ਕਰਨਾ। ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਤੁਸੀਂ ਰਿਕਾਰਡ ਕਢਾਉਣਾ ਜ਼ਰੂਰ, ਤੇ ਉਹ ਗੱਲਾਂ ਜਿਹੜੀਆਂ ਤੁਸੀਂ ਉਹਦੇ ਨਾਲ ਕਰਨੀਆਂ ਨੇ, ਸਾਰੇ ਕਾਗਜ਼ ਦੇਖਣੇ ਨੇ, ਗੱਡੀ ਬਾਰੇ ਹਰ ਇੱਕ ਚੀਜ਼ ਜਿਹੜੀ ਹੈ ਉਹ ਤੁਸੀਂ ਉਸ ਤੋਂ ਪੁੱਛਣੀ ਹੈ, ਕਿਉਂਕਿ ਆਪਾਂ ਪੈਸੇ ਦੇਣੇ ਨੇ, ਚੀਜ਼ ਲੈਣੀ ਹੈ, ਤਾਂ ਇਹਦੇ ਵਿੱਚ ਕੋਈ ਸ਼ਰਮ ਦੀ ਗੱਲ ਨਹੀਂ ਹੈ ਵੀ ਆਪਾਂ ਸ਼ਰਮਾਈ ਜਾਈਏ ਜਾਂ ਆਪਾਂ ਕਹੀਏ ਵੀ ਸਾਡਾ ਕੋਈ ਨੋਨ ਹੈ। ਹਾਂ, ਜੇ ਤੁਹਾਨੂੰ ਕੋਈ ਨੋਨ ਵਿਅਕਤੀ, ਮੰਨ ਲਓ ਘਰ ਦੇ ਵਿੱਚ ਕੋਈ ਰਿਸ਼ਤੇਦਾਰ ਕੋਈ ਗੱਡੀ ਵੇਚ ਰਿਹਾ, ਤੁਹਾਨੂੰ ਪਤਾ ਹੈ ਵੀ ਠੀਕ ਨੇ, ਇਹਨਾਂ ਕੋਲ ਗੱਡੀ ਚੱਲੀ ਹੈ, ਇੰਨੀ ਹੀ ਚੱਲੀ ਹੈ, ਤੁਹਾਡੀ ਨਿਗਾਹ 'ਚ ਤੁਸੀਂ ਦੇਖੀ ਹੋਈ ਹੈ, ਫਿਰ ਬੇਝਿਜਕ ਹੋ ਕੇ ਤੁਸੀਂ ਉਹਨਾਂ ਤੋਂ ਗੱਡੀ ਲੈ ਸਕਦੇ ਹੋ। ਪਰ ਜਦੋਂ ਤੁਸੀਂ ਮਾਰਕੀਟ ਦੇ ਵਿੱਚੋਂ ਜਾ ਰਹੇ ਹੋ ਤਾਂ ਤੁਸੀਂ ਬਹੁਤ ਧਿਆਨ ਦੇ ਨਾਲ ਜਿਹੜੀ ਗੱਡੀ ਲੈਣੀ ਹੈ। ਇਸ ਤੋਂ ਬਾਅਦ ਜਿਹੜਾ ਮੇਜਰ ਕੰਮ ਹੁੰਦਾ ਹੈ ਉਹ ਹੁੰਦਾ ਹੈ ਸੌਦੇ ਦਾ। ਹੁਣ ਆਪਾਂ ਅਕਸਰ ਕੀ ਦੇਖਦੇ ਹਾਂ, ਕਈ ਵਾਰ ਕੀ ਹੁੰਦਾ ਹੈ, ਕਈ ਐਪਸ ਵੀ ਬਣੀਆਂ ਹੋਈਆਂ ਨੇ ਜਿਹੜੀਆਂ ਆਪਾਂ ਨੂੰ, ਮੰਨ ਲਓ O L X ਜਾਂ ਕੋਈ ਹੋਰ ਐਪਸ ਨੇ ਜਿਨ੍ਹਾਂ ਤੇ ਆਪਾਂ ਦੂਜੇ ਨਾਲ ਕੰਟੈਕਟ ਕਰਦੇ ਹਾਂ, ਕੋਈ ਗੱਡੀ ਖਰੀਦਣੀ ਹੈ, ਕੋਈ ਹੋਰ ਚੀਜ਼ ਖਰੀਦਣੀ ਹੈ, ਆਪਾਂ ਉਹਨਾਂ ਨਾਲ ਕੰਟੈਕਟ ਕਰਦੇ ਹਾਂ, ਤਾਂ ਉਹ ਐਪਸ ਦੇ ਵਿੱਚ ਵੀ ਬੜਾ ਫਰੋਡ ਚੱਲਦਾ। ਸੋ ਉੱਥੇ ਵੀ ਆਪਾਂ ਨੂੰ ਬੜਾ ਧਿਆਨ ਦੇਣਾ ਪਊਗਾ। ਕੋਈ ਆਪਾਂ ਆਪਣਾ Google Pay number, U P I number ਬਿਨਾਂ ਉਹਨਾਂ ਨੂੰ ਮਿਲੇ ਫਿਜ਼ੀਕਲੀ ਆਪਾਂ ਕੋਈ ਪ੍ਰੋਵਾਈਡ ਨਹੀਂ ਕਰਨਾ, ਕਿਉਂਕਿ ਉਹਦੇ ਵਿੱਚ ਬੜੀ ਜਿਹੜੀ ਹੇਰਾਫੇਰੀ ਹੋ ਰਹੀ ਹੈ ਤੇ ਸਿਰਫ ਉਹ ਤੁਹਾਡੇ ਨਾਲ ਇਸੀ ਕਰਕੇ ਲਿੰਕ ਕਰਦੇ ਨੇ ਵੀ ਗੱਡੀ ਮੰਨ ਲਓ ਤੁਹਾਨੂੰ ਸਸਤੀ ਸ਼ੋਅ ਕਰ ਦੇਣਗੇ ਜਾਂ ਕੁਝ ਖਰੀਦਣੀ ਹੈ। ਹਾਂਜੀ, ਹੁਣ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ O L X ਤੇ ਜਾਂ ਕਿਸੇ ਐਪ ਤੇ ਵੀ ਇੱਦਾਂ ਦੀ ਠੱਗੀ ਹੋ ਸਕਦੀ ਹੈ, ਤਾਂ ਉਹਦੇ ਤੋਂ ਬਚਣ ਦੇ ਲਈ ਆਪਾਂ ਨੂੰ ਥੋੜ੍ਹਾ ਸੁਚੇਤ ਹੋਣਾ ਪਊਗਾ। ਬਾਕੀ ਗੱਲ ਰਹੀ ਇਸ ਤੋਂ ਬਾਅਦ ਆਪਾਂ ਟਾਇਰ ਕੰਡੀਸ਼ਨ ਵੀ ਜ਼ਰੂਰ ਚੈੱਕ ਕਰਨੀ ਹੈ, ਟਾਇਰਾਂ ਦੀ ਕੰਡੀਸ਼ਨ ਵੀ ਉਹ ਜੇ ਮੰਨ ਲਓ ਅੱਠ ਦਸ ਪਰਸੈਂਟ ਟਾਇਰ ਰਹਿ ਗਏ ਤਾਂ ਉਹ ਟਾਇਰ ਦਾ ਜਿਹੜਾ ਹੈ ਖਰਚਾ ਵੀ ਸਾਡੇ ਉੱਤੇ ਹੀ ਪੈਣਾ।
ਮੰਨ ਲਓ ਜੇ ਗੱਡੀ ਆਪਾਂ ਛੇ ਲੱਖ ਦੀ ਡੀਲ ਡਨ ਕਰਦੇ ਆ, ਤਾਂ ਤੁਸੀਂ ਇਹ ਲਾ ਕੇ ਚੱਲੋ ਵੀ ਪੰਦਰਾਂ ਵੀਹ ਹਜ਼ਾਰ ਦੇ, ਜੇ ਛੋਟੀ ਗੱਡੀ ਹੈ ਤਾਂ ਪੰਦਰਾਂ ਵੀਹ ਹਜ਼ਾਰ ਦੇ ਟਾਇਰ ਪੈ ਜਾਣਗੇ, ਤਿੰਨ ਚਾਰ ਹਜ਼ਾਰ ਦਾ ਟਾਇਰ ਆਊਗਾ। ਵੱਡੀ ਗੱਡੀ ਹੈ ਤਾਂ ਤੁਸੀਂ ਲਾ ਕੇ ਚੱਲੋ ਵੀ ਸੱਠ ਸੱਤਰ ਹਜ਼ਾਰ ਦੇ ਟਾਇਰ ਜਿਹੜੇ ਆ ਉਹਦੇ 'ਚ ਪੈਣਗੇ। ਸੋ ਉਹਨੂੰ ਇਨਕਲੂਡ ਕਰਕੇ ਚੱਲਿਓ ਆਪਣੇ ਬਜਟ ਦੇ ਵਿੱਚ। ਬਜਟ ਜ਼ਰੂਰ ਹੋਣਾ ਚਾਹੀਦਾ ਤੁਹਾਡਾ। ਸਭ ਤੋਂ ਪਹਿਲਾਂ ਬਜਟ, ਬਜਟ ਨੂੰ ਜੇ ਰੱਖ ਕੇ ਤੁਸੀਂ ਗੱਡੀ ਦੇਖੋਗੇ ਤਾਂ ਉਹਦੇ 'ਚ ਤੁਸੀਂ ਫਾਇਦੇਮੰਦ ਰਹੋਗੇ, ਕਿਉਂਕਿ ਜਿੰਨਾ ਬਜਟ ਹੈ ਉਹਦੇ ਹਿਸਾਬ ਨਾਲ ਗੱਡੀ ਜਿਹੜੀ ਹੈ ਤੁਸੀਂ ਪਹਿਲਾਂ ਆਪਣੇ ਵਿਚਾਰ ਕੇ ਫਿਰ ਗੱਡੀ ਜਿਹੜੀ ਹੈ ਉਹ ਲੈਣ ਲਈ ਜਾਣਾ। ਗੱਡੀ ਲੈਣ ਸਮੇਂ ਜਿਹੜੀਆਂ ਸਭ ਸਾਵਧਾਨੀਆਂ ਤੁਹਾਨੂੰ ਦੱਸੀਆਂ ਨੇ, ਜੇ ਤੁਸੀਂ ਇਹਨਾਂ ਤੇ ਅਮਲ ਕਰੋਗੇ ਤਾਂ ਆਪਾਂ ਆਪਣੀ ਕਮਾਈ ਹੋਈ, ਔਖੀ ਕਮਾਈ ਹੋਈ ਜਿਹੜੀ ਕਹਿ ਲਓ ਵੀ ਮਿਹਨਤੀ ਬੰਦੇ ਨੇ ਜਿਹੜੀ ਕਮਾਈ ਹੁੰਦੀ ਹੈ ਆਪਣੇ ਆਪ, ਤਾਂ ਉਹ ਚੀਜ਼ ਜਿਹੜੀ ਹੈ ਉਹ ਆਪਾਂ ਵਧੀਆ ਲੈ ਲਾਂਗੇ। ਜੇ ਵਧੀਆ ਚੀਜ਼ ਆ ਗਈ ਘਰ 'ਚ ਤਾਂ ਸਾਰੇ ਖੁਸ਼ ਹੋਵਾਂਗੇ। ਜੇ ਮਾੜੀ ਚੀਜ਼ ਆ ਗਈ, ਮੰਨ ਲਓ ਗਲਤ, ਦੋ ਦੂਜੇ ਤੀਜੇ ਦਿਨ ਉਹ ਖਰਾਬੀ ਦੇਣ ਲੱਗ ਗਈ, ਤਾਂ ਆਪਾਂ ਜਿਹੜਾ ਉਹ ਲੜਾਂਗੇ ਇੱਕ ਦੂਜੇ ਨਾਲ, ਜੋ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਣੀ ਇਹ ਕਮਾਈ ਬੜੀ ਔਖੀ ਹੁੰਦੀ ਹੈ। ਸੋ ਮੈਂ ਸਾਰਿਆਂ ਨੂੰ ਇਹ ਜਿਹੜੀਆਂ ਸਾਵਧਾਨੀਆਂ ਤਾਂ ਦੱਸ ਰਿਹਾ ਵੀ ਸਾਰੇ ਆਪਾਂ ਇਸ ਪ੍ਰਤੀ ਜ਼ਰੂਰ ਧਿਆਨ ਦਈਏ। ਸੋ ਅੱਜ ਦਾ ਇਹ ਜਾਣਕਾਰੀ ਜਿਹੜੀ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ। ਨਵੀਂ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀ sifat bir vlogs ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ, ਤਾਂ ਜੋ ਇਹੋ ਜਿਹੀ ਜਾਣਕਾਰੀ ਹੋਰ ਤੁਹਾਨੂੰ ਸਮੇਂ ਸਿਰ ਦਿੰਦੇ ਰਹੀਏ। ਧੰਨਵਾਦ।